ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel ਤੇ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬੜੀ ਵੱਡੀ ਖਬਰ ਕਿ ਜਲੰਧਰ ਦਿਹਾਤੀ ਪੁਲਿਸ ਨੇ ਇੱਕ ਬਦਨਾਮ ਅੰਕੁਸ਼ ਭਈਆ ਗਰੋਹ ਦੇ ਸੱਤ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਬੜੀ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਇਲਾਕੇ ਵਿੱਚ ਸੰਗਠਿਤ ਅਪਰਾਧਾਂ ਤੇ ਸ਼ਿਕੰਜਾ ਇਸ ਅ, ਗ੍ਰਿਫਤਾਰੀਆਂ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਸ਼ਿਕੰਜਾ ਹੋਰ ਕੱਸਿਆ ਗਿਆ ਹੈ। ਇਹ ਵਿਅਕਤੀ ਵਿਕਰਮ ਬਰਾੜ, ਗੋਲਡੀ ਬਰਾੜ, ਰਿੰਦਾ ਬਾਬਾ ਅਤੇ ਰਵੀ ਬਲਾਚੋਰੀਆ ਸਮੇਤ ਵੱਡੇ ਅਪਰਾਧਿਕ ਗਰੋਹਾਂ ਨਾਲ ਜੁੜੇ ਹੋਏ ਸੀ। ਤਾਜ਼ਾ ਗ੍ਰਿਫਤਾਰੀਆਂ ਪੰਜਾਬ ਭਰ ਵਿੱਚ ਗਰੋਹ ਦੇ ਗੈਰਕਾਨੂੰਨੀ ਹਥਿਆਰਾਂ ਦੀ ਤਸਕਰੀ, ਨਸ਼ਾ ਪਦਾਰਥਾਂ ਦੀ ਤਸਕਰੀ ਅਤੇ ਜਬਰਨ ਵਸੂਲੀ ਵਾਲੇ ਨੈਟਵਰਕ ਨੂੰ ਨਿਸ਼ਾਨਾ ਬਣਾਉਂਦੇ ਹੋਏ ਤਾਲਮੇਲ ਵਾਲੇ ਆਪਰੇਸ਼ਨਾਂ ਦੀ ਲੜੀ ਤੋਂ ਬਾਅਦ ਇਹ ਹੋਈਆਂ ਹੈ। ਤੇ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਸੀਨੀਅਰ ਪੁਲਿਸ ਕਪਤਾਨ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਕ ਨੇ ਕਿਹਾ ਕਿ ਸੰਗਠਿਤ ਅਪਰਾਧਾਂ ਖਿਲਾਫ ਸਾਡੀ ਚੱਲ ਰਹੀ ਕਾਰਵਾਈ ਵਿੱਚ ਇਹ ਇੱਕ ਵੱਡੀ ਸਫਲਤਾ ਹੈ। ਇਹਨਾਂ ਅਪਰਾਧੀਆਂ ਦੀ ਗ੍ਰਿਫਤਾਰੀ ਇਹਨਾਂ ਹਿੰਸਕ ਗਰੋਹਾਂ ਦੀ ਰੀੜ੍ਹ ਦੀ ਹੱਡੀ ਨੂੰ ਤੋੜਨ ਵਿੱਚ ਇੱਕ ਵੱਡੀ ਭੂਮਿਕਾ ਅਦਾ ਕਰੇਗੀ। ਫੜੇ ਗਏ ਇਹਨਾਂ ਸੱਤ ਵਿਅਕਤੀਆਂ ਦੀ ਪਛਾਣ ਅੰਕੁਸ਼ ਸੱਭਰਵਾਲ ਉਰਫ ਭਾਇਆ ਪੁੱਤਰ ਰਮੇਸ਼ ਕੁਮਾਰ ਵਾਸੀ ਮੁਹੱਲਾ ਰਿਸ਼ੀ ਨਗਰ ਨਕੋਦਰ, ਪੰਕਜ ਸੱਭਰਵਾਲ ਉਰਫ ਪੰਕੂ ਪੁੱਤਰ ਰਮੇਸ਼ ਕੁਮਾਰ ਵਾਸੀ ਮੁਹੱਲਾ ਰਿਸ਼ੀ ਨਗਰ ਨਕੋਦਰ, ਵਿਸ਼ਾਲ ਸੱਭਰਵਾਲ ਉਰਫ ਭੱਠੂ ਪੁੱਤਰ ਜੰਗ ਬਹਾਦਰ ਵਾਸੀ ਰਿਸ਼ੀ ਨਗਰ ਨਕੋਦਰ, ਹਰਮਨਪ੍ਰੀਤ ਸਿੰਘ ਉਰਫ ਹਰਮਨ ਪੁੱਤਰ ਬਲਦੇਵ ਸਿੰਘ ਵਾਸੀ ਮੁਹੱਲਾ ਰੌਂਤਾ ਨਕੋਦਰ, ਜਸਕਰਨ ਸਿੰਘ ਪੁਰੇਵਾਲ ਉਰਫ ਕਰਨ ਉਰਫ ਜੱਸਾ ਪੁੱਤਰ ਤੇਜਾ ਸਿੰਘ ਵਾਸੀ ਮੁਹੱਲਾ ਗੌਂਸ ਨਕੋਦਰ, ਆਰੀਅਨ ਸਿੰਘ ਪੁੱਤਰ ਰਜਿੰਦਰ ਸਿੰਘ ਵਾਸੀ ਪਿੰਡ ਨਮਾਜੀਪੁਰ ਥਾਣਾ ਸ਼ਾਹਕੋਟ ਅਤੇ ਰੂਪੇਸ਼ ਕੁਮਾਰ ਪੁੱਤਰ ਰਾਜੇਸ਼ ਕੁਮਾਰ ਵਾਸੀ ਰਿਸ਼ੀ ਨਗਰ ਨਕੋਦਰ ਵਜੋਂ ਹੋਈ ਹੈ। ਤੇ ਇਸ ਮਾਮਲੇ ਨੂੰ ਲੈ ਕੇ, ਇਹਨਾਂ ਗ੍ਰਿਫਤਾਰੀਆਂ ਨੂੰ ਲੈ ਕੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਨੇ ਹੋਰ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸੋ ਜਿਹੜਾ ਇਹ ਅਹ, ਇਹਨਾਂ ਤੋਂ ਇਹਨਾਂ ਨੇ ਇੱਕ ਹਜ਼ਾਰ ਇੰਟੌਕਸੀਕੈਂਟ ਟੈਬਲੇਟਸ ਜਿਹੜੀਆਂ ਹੈਗੀਆਂ, ਜਿਹੜੀਆਂ ਨਸ਼ੇ ਦੀਆਂ ਗੋਲੀਆਂ ਕਹਿ ਦਿੰਦੇ ਹਾਂ ਅਸੀਂ ਪੰਜਾਬੀ 'ਚ, ਉਹ ਵੀ ਰਿਕਵਰ ਕੀਤੀਆਂ ਔਰ ਇਹ ਕਾਫੀ ਅਹ, ਭਾਰੀ ਮਾਤਰਾ ਹੈਗੀ ਆ, ਕਮਰਸ਼ੀਅਲ ਕੁਆਂਟੀਟੀ ਹੈਗੀ ਆ। ਜਿਹੜੇ ਵੈਪਨਸ ਇਹਨਾਂ ਨੂੰ ਮਿਲੇ ਹੈਗੇ ਆ, ਜਿਹੜਾ ਨਾਰਕੋਟਿਕਸ ਇਹਨਾਂ ਤੋਂ ਮਿਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਹੁਣ ਅਸੀਂ ਰਿਮਾਂਡ ਲੈ ਕੇ ਕਰਾਂਗੇ ਵੀ ਉਹ ਇਹਨਾਂ ਦਾ ਟੋਟਲ ਕੀ ਸੀਗਾ ਪਲਾਨ ਔਰ ਕਿੱਦਾਂ ਕਿੱਦਾਂ ਇਹਨਾਂ ਨੂੰ ਮਿਲਿਆ ਸਾਰਾ। ਉਹਦੇ ਲਈ ਮੈਡਮ ਜਸਰੂਪ ਦੇ ਵਿੱਚ ਟੀਮ ਆਲਰੇਡੀ ਕੰਮ ਕਰ ਰਹੀ ਹੈਗੀ ਇਹਨਾਂ ਦੀ। ਇਹ ਰੁਪਏ ਇਹ ਇੱਕ ਹਜ਼ਾਰ ਟੈਬਲੇਟਸ ਹੈਗੀਆਂ ਮੈਡਮ। ਇਹ ਜਿਹੜਾ ਕਾਰ ਦਾ, ਵੈਨਿਊ ਕਾਰ ਦਾ ਓਨਰ ਸੀਗਾ, ਇਹਦਾ ਨਾਮ ਰੁਪੇਸ਼ ਹੈਗਾ।
ਇਹ ਇਹਨਾਂ ਨੂੰ ਘਰ ਘੁਰ ਜਦੋਂ ਲੁਕਣ ਨੂੰ ਟਿਕਾਣੇ ਚਾਹੀਦੇ ਸੀਗੇ ਔਰ ਜਿਹੜੀ ਇਹਨਾਂ ਦੀ ਵੈਪਨ ਦੀ ਸਟੋਰੇਜ ਸੀਗੀ, ਜਦੋਂ ਇਹਨਾਂ ਨੇ ਰੱਖਣੇ ਹੁੰਦੇ ਸੀ ਹਥਿਆਰ, ਉਹ ਪ੍ਰੋਵਾਈਡ ਕਰਦਾ ਸੀਗਾ ਇਹਨਾਂ ਨੂੰ। ਜਿਹੜਾ ਡਿੱਬੂ ਹੈਗਾ ਹੁਸ਼ਿਆਰਪੁਰ ਦਾ, ਉਹ ਇਹਨਾਂ ਨੂੰ ਇਹ ਵਾਲੇ ਡਰੱਗ ਸਪਲਾਈ ਕਰਦਾ ਸੀ ਅੱਗੇ ਰੀਸੇਲ ਕਰਨ ਲਈ, ਔਰ Dibbu is still at large, ਉਹ ਹੱਲੇ ਫੜਨ ਵਾਲਾ ਪਿਆ ਹੈਗਾ। ਜਿਹੜਾ ਅੰਕੁਸ਼ ਹੈਗਾ, ਇਹਦਾ ਓਵਰਸੀਜ਼ ਜਿਹੜਾ ਕ੍ਰਿਮੀਨਲ ਇੱਕ ਲਵਪ੍ਰੀਤ ਸਿੰਘ ਏਲੀਅਸ ਲਾਡੀ ਹੈਗਾ। ਇਹ ਜਿਹੜਾ ਲਵਪ੍ਰੀਤ ਲਾਡੀ ਹੈਗਾ, ਇੱਕ ਜੇਲ੍ਹ ਦੇ ਵਿੱਚ ਗੈਂਗਸਟਰ ਹੈਗਾ ਰਵੀ ਬਲਾਚੌਰੀਆ, ਉਹਦੇ ਕਾਫੀ ਕ੍ਰਿਮੀਨਲ ਕੇਸਿਸ ਹੈਗੇ ਉਹਦੇ ਅਗੇਂਸਟ, ਉਹਦਾ ਇਹ ਪਾਰਟਨਰ ਹੈਗਾ, ਉਹਦੇ ਨਾਲ ਦਾ ਹੈਗਾ ਰਵੀ ਬਲਾਚੌਰੀਆ। ਜਿਹੜਾ ਬਾਹਰ ਬੈਠਾ ਲਾਡੀ ਹੈਗਾ, ਇਹਦੇ ਥਰੂ ਹੁਣ ਆਪਣਾ ਆਪਰੇਸ਼ਨ ਜਿਹੜਾ ਅਗਲਾ ਆਪਰੇਟ ਕਰਨਾ ਚਾਹੁੰਦਾ ਸੀ, ਜਿਹਦੇ ਲਈ ਇਹ 'ਚ ਅੰਕੁਸ਼ ਦੀ ਡਿਊਟੀ ਲਗਾਈ ਗਈ ਸੀ ਵੀ ਤੂੰ ਆਪਣੇ ਨਾਲ ਬੰਦੇ ਹੋਰ ਇਕੱਠੇ ਕਰਕੇ ਸਾਰਾ ਕੰਮ ਕਰਵਾ, ਜਿਹਦੇ ਲਈ ਇਹਨੂੰ ਵੈਪਨਸ ਵਗੈਰਾ ਜਿਹੜੇ ਹੈਗੇ ਆ ਇਹ ਪ੍ਰੋਵਾਈਡ ਕਰਾਏ ਗਏ ਸੀ। ਔਰ ਇਸ ਕੈਚ ਦੇ ਨਾਲ ਰਿਕਵਰੀਜ਼ ਹੀ ਨਹੀਂ ਹੋਈਆਂ, ਜਦ ਕਿ ਬਾਕੀ ਤਿੰਨ ਚਾਰ ਜਿਹੜੀਆਂ ਕੀਮਤੀ ਜਾਨਾਂ ਉਹ ਵੀ ਪੁਲਿਸ ਨੇ ਬਚਾਈਆਂ ਹੈਗੀਆਂ। ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ, ਇਹਨਾਂ ਵੈਪਨਸ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਕਤਲ ਕਰਨ ਦੀ ਯੋਜਨਾ ਬਣਾਈ ਸੀ। ਬੈਂਕ ਲੁੱਟਣ ਦੀ ਵੀ ਇਹਨਾਂ ਨੇ ਪਲਾਨ ਕੀਤਾ ਸੀਗਾ ਵੀ ਅਸੀਂ ਬੈਂਕ ਵੀ ਲੁੱਟਾਂਗੇ, ਉਹ ਵੀ ਫੋਇਲ ਕੀਤਾ ਗਿਆ ਇਹਦੇ ਨਾਲ। ਔਰ I am really impressed with the working of our team, ਜਿਨ੍ਹਾਂ ਨੇ ਇੰਨੀ ਜਲਦੀ ਜਲਦੀ ਐਡੇ ਵੱਡੇ ਗਰੁੱਪ ਨੂੰ ਜਿਹੜਾ ਹੈਗਾ ਅਨਕਵਰ ਕੀਤਾ ਔਰ ਇੱਕ ਜਿਹੜੀ ਬਲੱਡੀ ਗੈਂਗ ਵਾਰ ਹੈਗਾ ਉਹਨੂੰ ਰੋਕਿਆ।
ਸਰ, ਅੰਕੁਸ਼
ਸਰ, ਜਿਹੜੇ ਮਰਡਰ ਹੈ,
ਜੀ ਜੀ ਜੀ,
ਅੰਕੁਸ਼ ਜਿਹੜਾ ਹੈਗਾ, ਜਿਹੜਾ ਉਹਨਾਂ ਦਾ ਗੈਂਗ ਲੀਡਰ ਹੈ, ਇਹ ਗੋਲਡੀ ਬਰਾੜ ਐਂਡ ਬਾਕੀ ਜਿੰਨੇ ਗੈਂਗਸਟਰ ਇਹਨਾਂ ਸੰਪਰਕ ਚ ਕਿੱਦਾਂ ਮਤਲਬ?
ਇਹ ਹਾਂਜੀ, ਜਦੋਂ ਪਹਿਲਾਂ ਇੱਕ ਵਿਕਰਮ ਬਰਾੜ ਗੈਂਗਸਟਰ ਸੀਗਾ ਜੀ, ਤੁਹਾਨੂੰ ਥੋੜਾ ਪਤਾ ਹੋਵੇ ਬੈਕਗ੍ਰਾਉਂਡ, ਉਹ ਵੀ ਆਲਮੋਸਟ ਉਹਦੇ ਹੀ ਕੈਲੀਬਰ ਦਾ ਬੰਦਾ ਹੈਗਾ ਗੋਲਡੀ ਬਰਾੜ ਦਾ। He is in jail now. ਉਹ ਕਿਸੇ ਟਾਈਮ ਇੱਥੇ ਰਹਿੰਦਾ ਹੁੰਦਾ ਸੀ ਨਕੋਦਰ, ਤਾਂ ਇਹ ਉਹਦਾ ਐਸੋਸੀਏਟ ਸੀਗਾ ਜਿਹੜਾ ਅੰਕੁਸ਼ ਹੈਗਾ
ਤੇ ਹੁਣ ਵੀ ਉਹਦੇ ਐਂਡ ਸੀਗਾ ਗੋਲਡੀ ਬਰਾੜ ਦੇ
ਜੀ। ਹੁਣ ਵੀ ਉਹ ਇਹਨੂੰ ਦੁਬਾਰਾ ਆਪਰੇਟ ਕਰ ਰਹੇ ਸੀਗੇ ਵੀ ਇਹ ਬਾਹਰ ਸੀਗਾ ਤੇ ਗੋਲਡੀ, ਵਿਕਰਮ ਐਂਡ ਗੋਲਡੀ ਜਿਹੜੇ ਸੀਗੇ ਉਹ ਇਹਨੂੰ ਆਪਰੇਟ ਕਰ ਰਹੇ ਸੀ
ਜਿਹੜੇ ਚਾਰ ਬੰਦੇ ਜਿਨ੍ਹਾਂ ਦੇ ਕੋਲ ਇਹ ਮਤਲਬ ਕਿ ਦੱਸ ਅਪਰੋਚ ਲੈਣੀ ਜਾਂ ਜਿਨ੍ਹਾਂ ਨੂੰ ਮਾਰਨਾ ਸੀ, ਇਹਨਾਂ ਕੋਲ ਕਿਸ ਚੀਜ਼ ਦੀ ਅਹ, ਰੰਗਦਾਰੀ ਲੈ ਰਿਹਾ ਸੀਗਾ ਜਾਂ ਇਹਨਾਂ ਨੂੰ ਕਿਸ ਚੀਜ਼ ਦੀ ਮਰਡਰ ਕਰਨਾ ਸੀ?
ਜੀ।
ਟਾਰਗੇਟ ਕਿਲਿੰਗ ਸੀ ਜਾਂ ਆਪਸ ਚ ਇੱਕ ਗੈਂਗ ਵਾਰ ਸੀ?
ਟਾਰਗੇਟ ਕਿਲਿੰਗ ਸੀ ਕੀ?
ਗੈਂਗ ਗੈਂਗ ਰਾਈਵਲ ਸੀਗੇ।
ਗੈਂਗ ਆਈ ਸੀ ਚਾਰੋਂ ਜਿਹੜੇ ਚਾਰੋਂ ਜਿੰਨੇ ਮਰਡਰ ਕਰਨਾ
ਹਾਂਜੀ ਹਾਂਜੀ ਜੀ ਜੀ।
ਕੌਣ ਨੇ ਸਰ ਇਹ ਬੰਦੇ? Have they been identified?
ਇਹ ਹੁਣ ਆਪਾਂ ਉਹਨਾਂ ਦੀ ਆਇਡੈਂਟੀਟੀ ਨਾ ਕਰੀਏ reveal, but basically they are, ਇਹਨਾਂ ਦੇ ਮੁਤਾਬਕ ਉਹ ਆਪੋਜ਼ਿਟ ਗੈਂਗ ਦੇ ਮੈਂਬਰ ਸੀਗੇ।
ਆਪੋਜ਼ਿਟ ਗੈਂਗ,
ਹਾਂਜੀ ਹਾਂਜੀ
ਇਹਨਾਂ ਦੇ ਏ ਕੈਟਾਗਰੀ ਗੈਂਗ
ਉਹ ਵੀ ਉਹ ਵੀ ਬਾਹਰ ਵੀ ਆਪਰੇਟ ਹੋ ਰਿਹਾ।
ਜੀ ਜੀ,
ਸੀ, ਏ ਕੈਟਾਗਰੀ ਗੈਂਗ।
ਸਰ ਅੰਕ ਸਰ, ਅੰਕੁਸ਼, ਪੰਕਜ, ਵਿਸ਼ਾਲ ਆਪਸ 'ਚ ਭੈਣ ਭਰਾ ਨੇ ਸਾਰੇ, ਚਾਚੇ ਤਾਏ ਦੇ ਨੇ, ਕੌਣ ਨੇ?
ਯੈਸ।
ਸੱਭਰਵਾਲ ਸਾਰਿਆਂ ਦੀ ਬਹੁਤ ਹੈ।
ਹਾਂ, ਇਹ ਲਿਖਿਆ ਸੱਭਰਵਾਲ ਹੀ ਹੈ, but I will check and tell you, ਮੈਨੂੰ ਪੁੱਛਣਾ ਪੈਣਾ ਇਹਦੇ ਬਾਰੇ। ਇਹ ਹੈਗੇ ਕਿੱਦਾਂ ਹੈਗੇ?
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਇਹਨਾਂ ਦੇ?
ਹਾਂਜੀ, ਚਾਚੇ ਤਾਏ ਦੇ ਮੁੰਡੇ ਨੇ ਤਿੰਨ।
Sir,
ਚਾਚੇ ਤਾਏ ਦੇ ਮੁੰਡੇ
ਹਾਂਜੀ,
was there any involvement of Goldie Brar or Vikram Brar in Present operation that they were planning?
ਨੇ।
Sorry?
ਜਿਹੜਾ ਹੁਣ ਆਪਰੇਸ਼ਨ ਪਲਾਨ ਕਰ ਰਹੇ ਸੀ, ਉਹਦੇ ਵਿੱਚ ਗੋਲਡੀ ਜਾਂ ਵਿਕਰਮ ਬਰਾੜ ਦੀ ਪ੍ਰੈਜ਼ੈਂਟਲੀ ਕੋਈ ਇਨਵੋਲਵਮੈਂਟ ਸੀਗੀ?
ਹਾਂਜੀ ਹਾਂਜੀ ਡੈਫੀਨਿਟ ਇਨਵੋਲਵਮੈਂਟ ਸੀਗੀ ਔਰ ਅਸੀਂ ਉਹ ਸਾਰੀ ਚੈੱਕ ਕਰ ਰਹੇ ਹੈਗੇ ਹਾਂ ਵੀ ਕਿਸ ਲੈਵਲ ਤੱਕ ਸੀ।
ਸਰ, ਇੱਕ ਚੀਜ਼ ਹੋਰ ਵੀ ਜਾਣਨਾ ਚਾਹਾਂਗਾ।
ਰਵੀ ਬਲਾਚੌਰੀਆ ਦੀ ਸਾਹਮਣੇ ਪੁਖਤਾ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਜਿਹੜਾ Vikram
In what capacity, like what what was the involvement?
Involvement ਵੀ ਦੂਜੇ ਬੰਦੇ ਨੂੰ ਟਾਰਗੇਟ ਕਰਨਾ, ਦੂਜੇ ਗਰੁੱਪ ਨੂੰ।
ਨਹੀਂ, ਇਹ Goldy
ਅੱਛਾ, they were targeting him at the behest of Ravi Balachauriya?
Yes.
ਇਹ ਉਹਨਾਂ ਦੀ ਗੋਲਡੀ ਬਰਾੜ ਨੇ ਉਹਨਾਂ ਪਾਰਟੀ ਦੇ ਕਹਿਣ ਦੇ ਉੱਤੇ ਇਹਨਾਂ ਨੂੰ ਮਰਡਰ ਕਰਨ ਆਏ ਸੀਗੇ ਜਾਂ ਇਹਨਾਂ ਨੇ ਆਪਣਾ?
ਸਰ, ਇੱਕ ਚੀਜ਼ ਹੋਰ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।